ਜੀ, ਜਿਵੇਂ ਕਿ ਅ, ਅੰਦਾਜ਼ੇ ਲਗਾਏ ਜਾ ਰਹੇ ਸੀਗੇ ਕਿ ਯੂ ਐਸ ਏ ਦੇ ਜਿਹੜੇ ਰਾਸ਼ਟਰਪਤੀ ਨੇ ਟਰੰਪ, ਉਹ ਆਪਣੀ ਸਹੁੰ ਚੁੱਕਣ ਤੋਂ ਬਾਅਦ ਐਕਸ਼ਨ ਮੋਡ 'ਚ ਆਏ ਨੇ ਔਰ ਉਹਨਾਂ ਨੇ ਬਹੁਤ ਸਾਰੀਆਂ ਪਾਬੰਦੀਆਂ ਵੀ ਨਾਲ ਦੀ ਨਾਲ ਅ, ਪਹਿਲੇ ਹੀ ਸਹੁੰ ਚੁੱਕ ਸਮਾਗਮ ਦੇ ਦਿਨ ਉਹਨਾਂ ਨੇ ਅਨਾਉਂਸ ਕੀਤੀਆਂ ਨੇ, ਜਿਹਦੇ ਵਿੱਚ ਕਿ ਇੱਕ ਤਾਂ ਬਾਈ ਬਰਥ ਜਿਹੜਾ ਉੱਥੇ ਦੀ ਸਿਟੀਜ਼ਨਸ਼ਿਪ ਦਾ ਜਿਹੜਾ ਪ੍ਰੋਵੀਜ਼ਨ ਸੀਗਾ, ਉਹਨਾਂ ਨੂੰ ਉਹਨਾਂ ਨੇ ਖਤਮ ਕਰਨ ਦਾ ਐਲਾਨ ਕੀਤਾ ਹੈ ਕਿ ਬਹੁਤ ਸਾਰੇ ਲੋਕ ਜਿਵੇਂ ਕਿ ਉਧਰ ਜਾ ਕੇ ਜਿਹੜੀ ਡਿਲੀਵਰੀ ਬੱਚੇ ਦੀ ਕਰਾ ਲੈਂਦੇ ਸੀ ਜਾਂ ਬੱਚਾ ਬਾਈ ਬਰਥ ਉਧਰ ਹੋ ਜਾਂਦਾ ਸੀ, ਤਾਂ ਉਹਦਾ ਜਿਹੜਾ ਹੈ ਪਾਸਪੋਰਟ ਉਹ ਅਮਰੀਕਨ ਬਣ ਜਾਂਦਾ ਸੀ ਤੇ ਉਹ ਸਿਟੀਜ਼ਨਸ਼ਿਪ ਹੋ ਜਾਂਦੀ ਸੀਗੀ। ਇੱਕ ਤੇ ਉਹਨਾਂ ਨੂੰ ਉਸ ਤੇ ਉਹਨਾਂ ਨੇ ਰੋਕ ਲਗਾਈ ਹੈ ਔਰ ਨਾਲ ਦੀ ਨਾਲ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਮੈਕਸੀਕੋ ਸਾਈਡ ਤੋਂ ਜਿਹੜੀ ਅ, ਉਹਨਾਂ ਦੀ ਕੰਧ ਹੈ, ਉਧਰ ਅਸੀਂ ਇੱਕ ਦੀਵਾਰ ਖੜੀ ਕਰਾਂਗੇ। ਔਰ ਇੱਕ ਤਰ੍ਹਾਂ ਦੀ ਐਮਰਜੈਂਸੀ ਉਹਨਾਂ ਨੇ ਜਿਹੜੇ ਗੈਰ ਕਾਨੂੰਨੀ ਤੌਰ ਤੇ ਪ੍ਰਵਾਸ ਯੂ ਐਸ ਏ ਦੇ ਵਿੱਚ ਕਰ ਰਹੇ ਨੇ, ਉਹਦੇ ਲਈ ਅ, ਉਹਨਾਂ ਨੇ ਐਲਾਨ ਕੀਤਾ ਹੈ ਕਿ ਜੇ ਕੋਈ ਦੋ ਨੰਬਰ ਦੇ ਵਿੱਚ ਆ ਗਿਆ ਹੈ ਤਾਂ ਅਸੀਂ ਉਹਨਾਂ ਨੂੰ ਡਿਪੋਰਟ ਕਰਾਂਗੇ। ਜਿਵੇਂ ਕਿ ਪਹਿਲਾਂ ਪ੍ਰੋਵੀਜ਼ਨ ਸੀ ਯੂ ਐਸ ਏ ਦੇ ਰੂਲ, ਜਿਹੜੇ ਉੱਥੇ ਦੇ ਕਾਨੂੰਨ ਮੁਤਾਬਕ, ਕਿ ਤੁਸੀਂ ਯੂ ਐਸ ਏ 'ਚ ਐਂਟਰ ਹੋ ਗਏ ਹੋ ਦੋ ਨੰਬਰ 'ਚ ਔਰ ਪੁਲਿਸ ਕੋਲ ਹਾਜ਼ਰ ਹੋ ਜਾਂਦੇ ਹੋ, ਤਾਂ ਤੁਹਾਡਾ ਜਿਹੜਾ ਹੈ ਉੱਥੇ ਪਰਮਿਟ ਵਗੈਰਾ ਪੈ ਜਾਂਦਾ ਸੀਗਾ ਔਰ ਤੁਸੀਂ ਹਾਜ਼ਰੀ ਲਗਾ ਕੇ ਔਰ ਉੱਥੇ ਦਾ ਜਿਹੜਾ ਵਰਕ ਪਰਮਿਟ ਔਰ ਸਿਟੀਜ਼ਨਸ਼ਿਪ ਤੱਕ ਹਾਸਲ ਕਰਨ 'ਚ ਬਹੁਤ ਸਾਰੇ ਲੋਕ ਕਾਮਯਾਬ ਹੋ ਜਾਂਦੇ ਸੀ। ਇਸੇ ਨੂੰ ਲੈ ਕੇ ਇੰਡੀਆ, ਪੰਜਾਬੀ, ਹਰਿਆਣੇ ਤੋਂ ਖਾਸ ਕਰਕੇ ਲੋਕ ਜਿਹੜਾ ਹੈ ਯੂ ਐਸ ਏ ਵੱਲ ਡੌਂਕੀਆਂ ਲਗਾ ਕੇ ਅ, ਜਿਹੜਾ ਚੱਲਣ ਹੈ ਉਹ ਬਹੁਤ ਵੱਧ ਗਿਆ ਸੀਗਾ। ਪਰ ਹੁਣ ਮੇਰੀ ਤਾਂ ਇਹ ਸਲਾਹ ਰਹੇਗੀ ਕਿ ਤੁਸੀਂ ਇਸ ਤਰ੍ਹਾਂ ਦੀ ਗਲਤੀ ਨਾ ਕਰੋ ਤੇ ਜੇ ਤੁਸੀਂ ਜਾਣਾ ਹੈ ਤਾਂ ਅੱਜ ਜਿਹੜਾ ਉਹਨਾਂ ਦਾ ਲੇਟੈਸਟ ਜਿਹੜੀ ਉਹਨਾਂ ਦੀ ਸਟੇਟਮੈਂਟ ਆਈ ਹੈ, ਉਹਨਾਂ ਨੇ ਕਿਹਾ ਕਿ H one B one visa ਹੈ, ਉਹਦੇ ਵਿੱਚ ਸਾਡਾ ਕੋਈ ਅਸੀਂ ਕੋਈ ਵੀ ਚੇਂਜਸ ਨਹੀਂ ਕਰਨ ਜਾ ਰਹੇ। ਜੇ ਤੁਸੀਂ ਸਟੂਡੈਂਟ ਵੀਜ਼ਾ ਤੇ ਜਾਣਾ ਚਾਹ ਰਹੇ ਹੋ ਜਾਂ ਟੂਰਿਸਟ ਵੀਜ਼ਾ ਤੇ ਜਾਣਾ ਚਾਹੁੰਦੇ ਹੋ ਯੂ ਐਸ ਏ, ਤਾਂ ਉਹ ਉਹਨਾਂ ਨੇ ਨਾਲ ਦੀ ਨਾਲ ਹੀ ਕਿਹਾ ਕਿ ਇਹਦਾ ਯੂ ਐਸ ਏ welcome ਕਰੇਗਾ। ਤਾਂ ਤੁਸੀਂ ਜੈਨੂਇਨ ਤਰੀਕੇ ਦੇ ਨਾਲ ਯੂ ਐਸ ਏ ਦਾ ਜੇ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਉਹਦੇ ਲਈ ਖੁਸ਼ਖਬਰੀ ਹੈ। ਵੈਸੇ ਵੀ ਇੰਡੀਆ ਦੇ ਨਾਲ ਜਿਹੜੇ ਟਰੰਪ ਦੇ ਸਬੰਧ ਨੇ ਲੇਟੈਸਟ ਗਵਰਨਮੈਂਟ ਦੇ ਨਾਲ ਬਹੁਤ ਅੱਛੇ ਨੇ ਔਰ ਇਹਦਾ ਫਾਇਦਾ ਡੈਫੀਨੇਟਲੀ ਇੰਡੀਆ ਦੇ ਜਿਹੜੇ ਸਟੂਡੈਂਟਸ ਹੈ ਜਾਂ ਜਿਹੜੇ ਟੂਰਿਸਟ ਦੇ ਤੌਰ ਤੇ ਜਾਣਾ ਚਾਹੁੰਦੇ ਆ, ਉਹਨਾਂ ਨੂੰ ਮਿਲੂਗਾ, ਕਿਉਂਕਿ ਜਿਹੜੇ ਇੰਡੀਆ ਦੇ ਜਿਹੜੇ ਵਿਦੇਸ਼ ਮੰਤਰੀ ਹੈ ਐਸ ਜੈ ਸ਼ੰਕਰ, ਉਹਨਾਂ ਦੀ ਜਿਹੜੀ ਹੈ ਸ਼ਪਥ ਗ੍ਰਹਿਣ ਸਮਾਰੋਹ 'ਚ ਵੀ ਸ਼ਾਮਲ ਹੋਏ ਨੇ। ਨਾਲ ਦੀ ਨਾਲ ਜਿਹੜੇ ਸਾਡੇ ਇੰਡੀਆ ਦੇ ਪ੍ਰਾਈਮ ਮਿਨਿਸਟਰ ਹੈ ਅ, ਮੋਦੀ ਜੀ, ਉਹਨਾਂ ਨਾਲ ਬਹੁਤ ਅੱਛੇ ਤਾਲੁਕਾਤ ਟਰੰਪ ਦੇ ਨੇ, ਜਿਹਦਾ ਕਿ ਇੰਡੀਅਨ ਦੇ ਲੋਕਾਂ ਨੂੰ ਬਹੁਤ ਫਾਇਦਾ ਮਿਲੂਗਾ। ਪਰ ਜੇ ਤੁਸੀਂ ਹੁਣ ਵੀ ਡੌਂਕੀਆਂ ਲਗਾਉਣ ਦਾ ਸੋਚ ਰਹੇ ਹੋ ਦੋ ਨੰਬਰ ਦਾ, ਤਾਂ ਮੇਰੀ ਤੁਹਾਨੂੰ ਰਿਕੁਐਸਟ ਹੈ ਕਿ ਤੁਸੀਂ ਇਹਨੂੰ ਬਿਲਕੁਲ ਹੀ ਛੱਡ ਦਿਓ, because ਇਹਦੇ ਵਿੱਚ ਤੁਸੀਂ ਚਾਲੀ ਪੰਤਾਲੀ ਲੱਖ ਰੁਪਇਆ ਵੀ ਲਗਾਓਗੇ ਔਰ ਤੁਹਾਨੂੰ ਉੱਥੋਂ ਡਿਪੋਰਟ ਕਰ ਦਿੱਤਾ ਜਾਊਗਾ। ਤਾਂ ਤੁਸੀਂ ਜੇ ਸਾਡੇ ਕੋਲੋਂ ਟੂਰਿਸਟ ਵੀਜ਼ਾ ਜਾਂ ਸਟੱਡੀ ਵੀਜ਼ਾ ਯੂ ਐਸ ਏ ਦਾ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ ਜਾਂ ਅਸੀਂ ਨੀਚੇ ਨੰਬਰ ਮੈਂਸ਼ਨ ਕਰ ਰਹੇ ਹਾਂ, ਉੱਤੇ ਕਾਲ ਕਰ ਸਕਦੇ ਹੋ। Thank you.